ਮੈਂ ਇੱਕ ਮਤਲਬ ਨੌਜਵਾਨਾਂ ਵਾਸਤੇ ਵਧੀਆ ਇੱਕ ਉਪਰਾਲਾ ਕੀਤਾ ਹੈ ਕਿ ਮੈਂ ਨੌਜਵਾਨ ਪੀੜ੍ਹੀ ਨੂੰ ਫਿੱਟ ਕਰ ਸਕਾਂ, ਵਧੀਆ ਤਰੀਕੇ ਨਾਲ ਰੱਖ ਸਕਾਂ। ਔਰ ਮੈਂ ਇੱਥੇ ਫਿੱਟ ਲਾਈਫ ਦੇ ਨਾਂ 'ਤੇ, ਇੱਕ 7 ਫਿੱਟ ਲਾਈਫ ਦੇ ਨਾਂ 'ਤੇ gym ਖੋਲ੍ਹਿਆ ਅਲਗੋ ਕੋਠੀ ਦੇ ਵਿੱਚ। ਤੇ ਮਹਾਰਾਜ ਕਿਰਪਾ ਕਰੇ ਕਿ ਹੁੰਮ ਹੁਮਾ ਕੇ ਨੌਜਵਾਨ ਮੇਰੇ ਕੋਲ ਪਹੁੰਚਣ ਔਰ ਵਧੀਆ ਤੋਂ ਵਧੀਆ ਆਪਦੀ ਸਿਹਤ ਫਿੱਟ ਕਰਨ ਆਪਦੀ ਔਰ ਸਰੀਰ ਫਿੱਟ ਕਰਨ ਆਪਦਾ। ਫਿਟਨੈਸ ਵਾਸਤੇ ਜੋ ਉਪਰਾਲਾ, ਜੋ ਮੇਰੇ ਵੱਲੋਂ ਸਹਿਯੋਗ ਦਿੱਤਾ ਜਾਏਗਾ, ਮੈਂ ਕਰੂੰ ਉਹਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਸੈਂਟਰ ਕਿੱਥੇ ਕੁ ਪੈਂਦਾ ਹੈ? ਪੂਰੀ ਆਪਣੀ ਲੋਕੇਸ਼ਨ ਦੱਸ ਦਿਓ ਜੀ।
ਇਹ ਸੈਂਟਰ ਆਪਣਾ ਅਲਗੋ ਕੋਠੀ ਪੈਂਦਾ ਹੈ, ਆਪਣੇ ਮਾੜੀ ਦੇ ਤੇ ਆਪਣੇ ਵਾੜਾ ਤੇਲੀਆਂ ਦੇ ਵਿਚਕਾਰ ਇਹ ਸੈਂਟਰ ਪੈਂਦਾ ਇੱਕ। ਇਹ ਮੱਖੀ ਨੂੰ ਵੀ ਲੱਗਦਾ ਹੈ, ਕਲਸੀਆਂ ਨੂੰ ਲੱਗਦਾ ਹੈ, ਭਗਵਾਨਪੁਰਾ ਪਿੰਡ, ਕਾਫੀ ਲਾਗੇ ਲਾਗੇ ਸਾਰੇ ਪਿੰਡ ਲੱਗਦੇ ਆ। ਨਿੱਕੀ ਅਲਗੋ, ਰਾਜੋਕੇ, ਸਾਰੇ ਪਿੰਡ ਲਾਗੇ ਲਾਗੇ ਲੱਗਦੇ ਆ ਜੀ।
ਮੇਨ ਇੱਥੇ ਕਿ ਪਹਿਲਾਂ ਬੈਂਕ ਸੀ ਉੱਥੇ?
ਆ ਮੇਨ ਇੱਥੇ ਪਹਿਲਾਂ ਬੈਂਕ ਸੀ, ਇਹਦੇ ਹਾਲਤ ਬਹੁਤ ਖਸਤਾ ਸੀ। ਚਲੋ ਅਸੀਂ ਮਿਹਨਤ ਨਾਲ ਆਪਦੀ ਨਾਲ ਇਹਨੂੰ ਤਿਆਰ ਕੀਤਾ, ਲੋਕਾਂ ਦੇ ਮਤਲਬ ਜਿਹੜਾ ਲੋਕਾਂ ਨੂੰ ਚੰਗੀ ਐਨਰਜੀ ਆ ਸਕੇ, ਹਰ ਚੀਜ਼ ਉਹਦੇ ਵਿੱਚ ਲਾਈ ਹੈ।
ਤੇ ਮਸ਼ੀਨਰੀ ਕਿਹੜੀ ਕਿਹੜੀ ਇੱਥੇ ਜਿਹੜੀ?
ਇਹ ਮਸ਼ੀਨਰੀ ਸਾਰੀ ਆਪਣੀ USA board ਹੈ, ਇੰਡੀਅਨ ਨਹੀਂ ਹੈ ਸਾਰਾ, ਮਤਲਬ ਬਾਹਰ ਦਾ ਬ੍ਰਾਂਡ ਹੈ। ਜੋ ਵੀ ਲੈ ਕੇ ਆਏ ਅਸੀਂ, ਹਰ ਇੱਕ ਚੀਜ਼ ਲੈ ਕੇ ਆਏ ਜੋ ਮਤਲਬ ਜਿੱਦਾਂ ਲੈਗ ਪ੍ਰੈਸ ਹੋ ਗਈ, ਲੈਗ ਐਕਸਟੈਂਸ਼ਨ ਹੋ ਗਈ, ਸਮਿਥ ਹੋ ਗਈ, ਹਰ ਜਿਹੜੀ ਕੋਈ ਮਸ਼ੀਨ ਜਿਹੜੀ ਮਤਲਬ gym ਦੇ ਵਿੱਚ ਜ਼ਰੂਰੀ ਹੁੰਦੀ, ਉਹ ਸਾਰੀਆਂ ਮਸ਼ੀਨਾਂ ਲੈ ਕੇ ਆਏ ਹਾਂ।
ਜਿਸ ਤਰ੍ਹਾਂ ਨੌਜਵਾਨ ਨਸ਼ੇ ਵੱਲ ਨੂੰ ਵੱਧ ਰਹੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਸੇਜ ਇਹ ਕਿ ਇਹ ਤੁਸੀਂ ਆਪਣੀ ਆਓ, ਸਿਹਤ ਬਣਾਓ ਆਪਣਾ ਜ਼ੋਰ, ਜਿਹੜਾ ਨਸ਼ਿਆਂ ਵੱਲ ਜ਼ਿਆਦਾ ਆਪਦਾ ਟਾਈਮ ਬਰਬਾਦ ਕਰ ਰਹੇ ਹੋ, ਆਪਦੀ ਜ਼ਿੰਦਗੀ ਬਰਬਾਦ ਕਰ ਰਹੇ ਹੋ, ਉਹ ਆ ਕੇ gym ਲਾਓ, ਆਪਣੀ ਸਿਹਤ ਬਣਾਓ, ਲੋਕਾਂ ਨੂੰ ਦਿਖਾਓ ਕਿ ਹਾਂ ਵੀ ਅਸੀਂ ਮਤਲਬ ਸਾਡਾ ਪੰਜਾਬ ਜਿਹੜਾ ਉਹ ਨਸ਼ਿਆਂ ਨੂੰ ਤਿਆਗ ਚੁੱਕਿਆ ਹੈ। ਉਹ ਲੋਕੀ ਵਹਿਮ ਆ ਜਿਹੜਾ ਲੋਕੀ ਬੋਲਦੇ ਆ ਨਸ਼ਾ, ਪੰਜਾਬ ਨਸ਼ਾ ਕਰ ਰਿਹਾ, ਇੱਦਾਂ ਨੂੰ ਮਤਲਬ ਜੇ ਅਸੀਂ ਚੰਗੀ ਸਿਹਤ ਇਹ ਕਿ ਚੰਗਾ ਅਸੀਂ ਕਰ ਸਕੀਏ ਬਸ।
ਤੁਹਾਡੇ ਦਿਮਾਗ 'ਚ ਕਿਸ ਤਰ੍ਹਾਂ ਖਿਆਲ ਆਇਆ ਕਿ ਇਸ ਚੀਜ਼ ਨੂੰ ਆਪਰੇਟ ਕਰਨਾ ਚਾਹੀਦਾ?
ਮੈਂ ਸ਼ੁਰੂ ਤੋਂ ਹੀ ਜਦੋਂ ਫੌਜ ਦੇ ਵਿੱਚ ਸੀ, ਉਦੋਂ ਮੈਂ ਆਪਣਾ gym ਵਗੈਰਾ ਜਾਂਦਾ ਰਿਹਾ ਸੀ ਅਤੇ ਮੇਰਾ ਸ਼ੌਂਕ ਸੀ ਕਿ ਮੈਂ ਚਾਹੁੰਦਾ ਹਾਂ ਕਿ ਕਮ ਸੇ ਕਮ ਜਦੋਂ ਮੈਂ ਫੌਜ 'ਚੋਂ ਰਿਟਾਇਰ ਹੋਵਾਂ ਤਾਂ ਮੈਂ ਆਪਣਾ ਆਪਣਾ gym ਖੋਲ੍ਹਾਂ, ਪਰਸਨਲ gym ਖੋਲ੍ਹਾਂ, ਲੋਕਾਂ ਨੂੰ ਟ੍ਰੇਨਡ ਕਰਾਂ, ਲੋਕਾਂ ਨੂੰ ਅਵੇਅਰ ਕਰਾਂ ਕਿ ਤੁਸੀਂ gym ਵੱਲ ਆਓ, ਆਪਣੀ ਸਿਹਤ ਵੱਲ ਆਓ, ਨਸ਼ਿਆਂ ਨੂੰ ਤਿਆਗੋ।
ਕੀ ਫਤਿਹ। ਸਭ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਮਹਾਰਾਜ ਨਸ਼ਾ ਛੱਡਣ, ਨਸ਼ਾ ਨਾ ਕਰੋ। ਅਗਾਂਹ ਵੀ ਅਗਾਂਹ ਵਾਸਤੇ ਸਿੰਘਾਂ ਨੂੰ ਆਖੋ ਇੱਧਰਲੇ ਬੰਨੇ ਤੁਰੀਏ, ਨੌਜਵਾਨ ਅਗਾਂਹ ਸਮਝਣ।
ਇੱਕ
ਜੁੜੋ, ਨਿਤਨੇਮ ਨਾਲ ਜੁੜੋ ਤੇ ਨਸ਼ਿਆਂ ਤੋਂ ਰਹਿਤ ਹੋਵੋ, ਨਸ਼ਿਆਂ ਨੂੰ ਤਿਆਗੋ ਤੇ ਗੁਰੂ ਸਾਹਿਬ ਜੀ ਦੇ ਲੜ ਲੱਗੋ, ਗੁਰੂ ਸਾਹਿਬ ਜੀ ਦੀਆਂ ਦਰ ਘਰ ਦੀਆਂ ਜੋ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਹਾਂਜੀ ਸਰ, gym ਦੀ ਓਪਨਿੰਗ ਕਰਨ ਪਹੁੰਚੇ ਜੇ ਤੁਸੀਂ, ਕੀ ਅਪੀਲ ਨੌਜਵਾਨਾਂ ਨੂੰ ਕਰਨਾ ਚਾਹੁੰਦੇ ਜੀ ਤੁਸੀਂ?
ਬੇਨਤੀ ਹੈ ਜੀ ਵੀ ਨੌਜਵਾਨਾਂ ਨੂੰ ਅਪੀਲ ਕਰਨ ਦੀ ਤਾਂ ਲੋੜ ਨਹੀਂ ਹੈਗੀ। ਸਾਡੇ ਨੌਜਵਾਨ ਪਹਿਲਾਂ ਹੀ ਬੜੇ ਜਾਗਰੂਕ ਨੇ, ਪਰ ਵਿੱਚੋਂ ਜੇ ਇਹਨਾਂ ਚੇਤਾ ਭੁਲਾ ਲੈਂਦੇ ਆ ਜਿਹੜੀ ਗੱਲ ਆਖੀਏ।
ਇਹ ਸਿਹਤ ਬਣਾਉਣ ਦਾ ਜਿਹੜਾ ਇੱਕ ਬੜਾ ਵਧੀਆ ਸਮਾਂ ਉਹਨਾਂ ਨੂੰ ਮਿਲਿਆ, ਬੜਾ ਵਧੀਆ ਜ਼ਰੀਆ ਮਿਲਿਆ। ਕਦੀ ਪੰਜਾਬ ਦੇ ਵਿੱਚ ਡਾਇਬਟੀਜ਼, ਹਾਰਟ ਡਿਜ਼ੀਜ਼ ਜਾਂ ਕੋਈ ਇਹੋ ਜਿਹੀ ਚੀਜ਼ ਸੁਣੀ ਨਹੀਂ ਸੀ ਜਿਹੜੀਆਂ ਹੁਣ ਅਸੀਂ ਸੁਣਦੇ ਹਾਂ। ਤੇ ਮੇਰੀ ਇਹ ਰਿਕੁਐਸਟ ਆ, ਮੇਰੀ ਇਹ ਬੇਨਤੀ ਆ, ਮੇਰੀ ਇਹ ਅਪੀਲ ਹੈ ਨੌਜਵਾਨਾਂ ਨੂੰ ਵੀ ਆਪਣਾ ਪਹਿਲਾਂ ਸਰੀਰ ਫਿੱਟ ਕਰੋ। ਪਹਿਲਾਂ ਤਾਂ ਕਹੀਆਂ ਵਾਹੁੰਦੇ ਸੀ, ਹੁਣ ਚਲੋ ਮਸ਼ੀਨੀ ਯੁੱਗ ਆ, ਅਸੀਂ ਹੁਣ ਟਰੈਕਟਰਾਂ 'ਤੇ ਹੋ ਗਏ ਹਾਂ, ਅਸੀਂ ਆਪਣੇ ਕਾਰੋਬਾਰ ਜਿਹੜੇ ਆ ਕੁਛ ਹੋਰ ਤਰੀਕੇ ਨਾਲ ਕਰ ਲਏ ਆ। ਲੇਕਿਨ ਜੋ ਆਪਣੀ ਸਿਹਤ ਆ, ਜਿਹੜਾ ਸਮਾਂ ਅਸੀਂ ਗਵਾਉਂਦੇ ਹਾਂ, ਉਹਦੇ ਨਾਲੋਂ ਜੇ ਤੁਸੀਂ ਇੱਥੇ ਆਣ ਕੇ ਦੋ ਘੜੀਆਂ ਲਾਓਗੇ, ਜੇ ਤੁਸੀਂ ਕੋਈ ਹੋਰ ਐਵੇਂ ਫਿਰਨ ਨਾਲੋਂ ਜਾਂ ਤੁਰਨ ਫਿਰਨ ਕੇ ਆਪਣਾ ਸਮਾਂ ਬਰਬਾਦ ਕਰਨ ਨਾਲੋਂ ਜੇ ਆਪਣੀ ਸਿਹਤ ਸਾਂਭੋਗੇ ਤਾਂ ਸਿਹਤ ਵਰਗੀ ਚੀਜ਼ ਨਹੀਂ। ਸਿਆਣੇ ਆਂਹਦੇ ਹੁੰਦੇ ਆ ਵੀ ਜੇ ਦੌਲਤ ਗਈ ਤਾਂ ਕੁਛ ਨਹੀਂ ਗਿਆ, ਅਤੇ ਜੇ ਸਿਹਤ ਗਈ ਤਾਂ ਸਭ ਕੁਛ ਹੀ ਗਿਆ। ਸੋ ਬੇਨਤੀ ਆ ਕਿ ਵੀਰ ਨੇ ਬਹੁਤ ਵਧੀਆ ਉਪਰਾਲਾ ਕੀਤਾ। ਮੈਨੂੰ ਬਹੁਤ ਖੁਸ਼ੀ ਹੋਈ ਹੈ। ਮੈਂ ਸਿਰਫ ਇਸ ਵਾਸਤੇ ਵੀਰ ਦਾ ਹੌਸਲਾ ਵਧਾਉਣ ਲਈ ਆਇਆ ਕਿ ਜਿੰਨਾ ਜ਼ਿਆਦਾ ਹੋ ਸਕੇ ਉਹ ਆਲੇ ਦੁਆਲੇ ਪ੍ਰਚਾਰ ਵੀ ਕਰਾਂਗੇ, ਆਖਾਂਗੇ ਵੀ, ਜੇ ਲੋੜ ਹੋਏਗੀ ਤਾਂ ਅਸੀਂ ਇਸ ਨੂੰ ਵਾਧਾ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਅਤੇ ਬੇਨਤੀ ਹੈ ਕਿ ਮਤਲਬ ਆਪਣਾ ਆਓ, ਸਿਹਤ ਆਪਣੀ ਵੱਲ ਧਿਆਨ ਦਿਓ, ਜਿਹੜੀ ਚੀਜ਼ ਅਸੀਂ ਗਵਾਈ ਜਾਂਦੇ ਹਾਂ ਉਹਨੂੰ ਸਾਂਭ ਲਈਏ, ਇਹਦੇ ਨਾਲ ਦੀ ਕੋਈ ਰੀਸ ਨਹੀਂ। Thank you.